ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ। ਕਿਵੇਂ ਹੋ ਜੀ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਵੀ ਠੀਕ ਹਾਂ। Welcome ਆ ਜੀ ਤੁਹਾਡਾ ਮੇਰੇ YouTube channel KP Dhariwal ਦੇ ਵਿੱਚ। ਸੋ ਹੋਰ ਸੁਣਾਓ, ਸਾਰੇ ਠੀਕ ਹੋ? ਗਰਮੀ ਤੋਂ ਬਚੇ ਹੋਏ ਹੋ? ਹੁਣ ਤਾਂ ਅੱਜ ਦਾ ਮੌਸਮ ਬਹੁਤ ਸੋਹਣਾ ਹੋਇਆ ਹੋਇਆ। ਸੋ ਅਸੀਂ ਅੱਜ ਜਾ ਰਹੇ ਸੀਗੇ, ਸਾਰੀ ਫੈਮਲੀ ਜਾ ਰਹੀ ਆ ਅਸੀਂ, ਤੇ ਕਿੱਥੇ ਜਾ ਰਹੇ ਹਾਂ ਇਹਦੇ ਲਈ ਤੁਹਾਨੂੰ vlog ਸਾਰਾ ਦੇਖਣਾ ਪੈਣਾ ਆ। ਸੋ ਤੁਹਾਨੂੰ ਅਸੀਂ ਫਿਰ ਜਾ ਕੇ ਮਿਲਦੇ ਹਾਂ। ਸੋ vlog ਨੂੰ ਸਾਰਾ ਦੇਖਿਓ, ਵਿੱਚੋਂ ਸਕਿਪ ਨਾ ਕਰਿਓ, ਤੁਹਾਨੂੰ ਪਤਾ ਲੱਗ ਜੂਗਾ ਜੀ ਅਸੀਂ ਕਿੱਥੇ ਜਾ ਰਹੇ ਹਾਂ। ਇਹ ਨੇ ਮੇਰੇ ਮੰਮਾ। ਮੰਮੀ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ।
ਤੇ ਬੱਚੇ ਵੀ ਸਾਰੇ ਜਾ ਰਹੇ ਨੇ, ਇੱਧਰੋਂ ਧਾਰੀਵਾਲ ਸਾਹਿਬ ਜੀ ਵੀ ਜਾ ਰਹੇ ਨੇ। ਧਾਰੀਵਾਲ ਸਾਹਿਬ ਜੀ ਵੈਸੇ ਹੀ ਫੋਨ 'ਚ ਬਿਜ਼ੀ ਨੇ। ਸੋ ਮਿਲਦੇ ਹਾਂ ਜੀ ਫਿਰ ਤੁਹਾਨੂੰ ਅਸੀਂ ਜਾ ਕੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੀ ਮੰਜ਼ਿਲ ਤੇ। ਅਸੀਂ ਆਏ ਸੀ ਜੀ ਅੱਜ ਨਕੋਦਰ ਲਾਡੀ ਸ਼ਾਹ ਜੀ ਦੀ ਦਰਗਾਹ ਤੇ ਮੱਥਾ ਟੇਕਣ। ਸੋ ਫਿਰ ਅਸੀਂ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ।
ਸਾਨੂੰ ਜਿਹੜੀ ਪਾਰਕਿੰਗ ਸੀਗੀ ਉਹ ਕਾਫੀ ਦੂਰ ਮਿਲੀ ਸੀਗੀ, ਇਸ ਕਰਕੇ ਧੁੱਪ ਵੀ ਬਹੁਤ ਸੀਗੀ ਅਤੇ ਸਾਨੂੰ ਧੁੱਪ 'ਚ ਕਾਫੀ ਤੁਰਨਾ ਪਿਆ ਸੀਗਾ। ਬੱਚੇ ਵੀ ਬਹੁਤ ਇਰੀਟੇਟ ਹੋ ਰਹੇ ਸੀਗੇ ਧੁੱਪ ਦੇ ਵਿੱਚ। ਸੋ ਜਦ ਘਰੋਂ ਤੁਰੇ ਸੀ ਉਦੋਂ ਮੌਸਮ ਬਹੁਤ ਜ਼ਿਆਦਾ ਵਧੀਆ ਸੀਗਾ, ਤਾਂ ਬਾਰਿਸ਼ ਵਾਲਾ ਮੌਸਮ ਸੀਗਾ। ਜਿਵੇਂ ਫਲੋਰ ਟੱਪੇ ਉਵੇਂ ਕਾਫੀ ਧੁੱਪ ਨਿਕਲੀ। ਮੈਂ ਸਾਰਿਆਂ ਦੇ ਅੱਗੇ ਅੱਗੇ ਸੀ, ਮੈਂ ਸਭ ਨੂੰ ਹੱਲਾਸ਼ੇਰੀ ਦੇ ਰਹੀ ਸੀ, ਕੋਈ ਨਾ ਕੋਈ ਨਾ ਆ ਜਾਓ, ਮੌਸਮ ਹਾਲੇ ਠੰਡਾ ਹੀ ਹੈ, ਇੰਨੀ ਧੁੱਪ ਨਹੀਂ ਹੈਗੀ। ਸੋ ਆਪਾਂ ਜਦ ਅੰਦਰ ਐਂਟਰ ਕੀਤਾ, ਸਭ ਤੋਂ ਪਹਿਲਾਂ ਆਪਾਂ ਪ੍ਰਸ਼ਾਦ ਲਿਆ। ਲੇਡੀਜ਼ ਔਰ ਜੈਂਟਸ ਦੀ ਲਾਈਨ ਅਲੱਗ-ਅਲੱਗ ਸੀਗੀ। ਸੋ ਮੈਂ ਧਾਰੀਵਾਲ ਸਾਹਿਬ ਜੀ ਨੂੰ ਹੀ ਖੜ੍ਹਾਇਆ ਸੀਗਾ ਵੀ ਤੁਸੀਂ ਉਹ ਪ੍ਰਸ਼ਾਦ ਲੈ ਲਓ। ਇਹ ਹੈ ਜੀ ਅੰਦਰ ਜਾਣ ਦਾ ਰਸਤਾ। ਅੰਦਰ ਵੀਡੀਓ ਬਣਾਉਣ ਦੇ ਤੀ ਤਾਂ ਮੈਂ ਵੀਡੀਓ ਜ਼ਰੂਰ ਬਣਾਉਂਗੀ। ਸੋ ਉਹਨਾਂ ਨੇ ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ ਸੀ। ਮੱਥਾ ਵਗੈਰਾ ਆਪਾਂ ਟੇਕ ਲਿਆ। ਇਹ ਦਰਗਾਹ ਦੇ ਬੈਕ ਸਾਈਡ ਤੇ I think ਸਰੋਵਰ ਹੀ ਹੈ ਇਹ, ਮੈਨੂੰ ਇੰਨਾ ਨਹੀਂ ਪਤਾ ਹੈਗਾ, ਮਾਫ ਕਰਿਓ ਮੈਨੂੰ, ਇਹ ਸਰੋਵਰ ਹੈ ਸ਼ਾਇਦ। ਅਤੇ ਇੱਥੇ ਸਾਰੇ ਆਪਾਂ ਵੀਡੀਓ ਜੇ ਕਿਸੇ ਨੇ ਬਣਾਉਣੀ ਆ ਜਾਂ ਫਿਰ ਆਪਾਂ ਫੋਟੋ ਵਗੈਰਾ ਖਿੱਚਣੀ ਆ, ਖਿੱਚ ਸਕਦੇ ਹਾਂ। ਤਾਂ ਬੱਚਿਆਂ ਨੇ ਫੋਟੋਆਂ ਵਗੈਰਾ ਖਿਚਾਈਆਂ ਸੀਗੀਆਂ। ਫਿਰ ਅਸੀਂ ਲੰਗਰ ਹਾਲ 'ਚ ਜਾ ਕੇ ਪ੍ਰਸ਼ਾਦਾ ਛਕਿਆ ਜੀ। ਦਾਲ ਸੀਗੀ ਅਤੇ ਪ੍ਰਸ਼ਾਦੇ ਸੀਗੇ, ਹਲਵਾ ਵੀ ਸੀਗਾ, ਉਹ ਲੇਟ ਆਇਆ ਸੀਗਾ। ਫਿਰ ਆਪਾਂ ਦੁਕਾਨਾਂ ਵਗੈਰਾ ਦੇਖੀਆਂ, ਕਿਉਂਕਿ ਆਪਾਂ ਪੰਜਾਬੀ ਹਾਂ, ਚਾਹੇ ਕੁਛ ਲੈਣਾ ਹੋਵੇ ਚਾਹੇ ਨਹੀਂ, ਪਰ ਦੁਕਾਨ ਆਪਾਂ ਇਕੱਲੀ ਇਕੱਲੀ ਦੇਖਣੀ ਆ। ਸੋ ਮੇਰੀ ਬੇਟੀ ਨੇ ਆਹ ਵਾਲਾ ਕੜਾ ਲੈਣਾ ਸੀ, ਕਦੋਂ ਦੀ ਕਹਿ ਰਹੀ ਸੀਗੀ, ਤਾਂ ਬੇਟੀ ਵਾਸਤੇ ਆਪਾਂ ਕੜਾ ਲਿਆ ਸੀਗਾ। ਫਿਰ ਧੁੱਪ ਕਾਫੀ ਸੀ, ਅਸੀਂ ਇੱਕ ਸਾਈਡ 'ਤੇ ਰੁਕ ਗਏ ਸੀਗੇ, ਕਿਉਂਕਿ ਮੰਮਾ ਹੋਣੀ ਥੋੜ੍ਹਾ ਅੱਗੇ ਪਿੱਛੇ ਹੋ ਗਏ ਸੀ ਆਪਣੇ ਤੋਂ। ਸੋ ਉਹਨਾਂ ਨੂੰ ਕਹਿ ਤਾ ਸੀਗਾ ਕਿ ਆਪਾਂ ਗੇਟ ਦੇ ਕੋਲ ਹੀ ਖੜ੍ਹਾਂਗੇ, ਇੱਕ ਜਿਹੜਾ ਵੀ ਕੋਈ ਵਿਛੜੂਗਾ ਉੱਥੇ ਹੀ ਆ ਜਿਓ, ਕਿਉਂਕਿ ਅੱਜ ਭੀੜ ਸੀ, ਅੱਜ ਜੇਠਾ ਵੀਰਵਾਰ ਸੀਗਾ। ਮੇਰਾ ਜਿਹੜਾ ਬ੍ਰਦਰ ਹੈ ਉਹ ਆਟੋ ਚਲਾਉਂਦਾ ਵਾ, ਧਾਰੀਵਾਲ ਸਾਹਿਬ ਜੀ ਕਹਿੰਦੇ ਮੈਂ ਵੀ ਟਰਾਈ ਕਰਨਾ ਵਾ। ਸੋ ਧਾਰੀਵਾਲ ਸਾਹਿਬ ਚਲਾ ਰਹੇ ਨੇ, ਡਰਾਈਵਰੀ ਵਧੀਆ ਵਾ ਇਹਨਾਂ ਦੀ ਵੈਸੇ। ਬੱਚੇ ਡਰ ਰਹੇ ਸੀ, ਪਾਪਾ ਬੱਸ ਕਰੋ।
ਹਾਂਜੀ ਗਾਇਜ਼, ਅਸੀਂ ਰਸਤੇ ਵਿੱਚ ਰੁਕ ਗਏ ਸੀਗੇ ਫਿਲੌਰ ਕਿਲ੍ਹਾ ਦੇਖਣ ਵਾਸਤੇ। ਇੱਥੇ ਵੀ ਪੀਰਾਂ ਦੀ ਜਗ੍ਹਾ ਬਣੀ ਹੋਈ ਆ। ਜੇ ਅੰਦਰ ਵੀਡੀਓ ਬਣਾਉਣ ਦੇਤੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ।
ਇਹ ਜਿਹੜਾ ਕਿਲ੍ਹਾ ਬਣਿਆ ਹੋਇਆ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਬਣਿਆ ਹੋਇਆ ਜੀ। ਮੇਨ ਗੇਟ 'ਤੇ ਚੈਕਿੰਗ ਵਗੈਰਾ ਸੀਗੀ, ਇਸ ਲਈ ਮੈਂ ਉੱਥੇ ਵੀਡੀਓ ਨਹੀਂ ਸ਼ੂਟ ਕੀਤੀ ਹੈਗੀ ਫਸਟ ਗੇਟ ਦੀ। ਤੇ ਇਹ ਜਿਹੜਾ ਕਿਲ੍ਹਾ ਕਾਫੀ ਵਧੀਆ ਬਣਿਆ ਹੋਇਆ। ਮੈਂ ਤਾਂ ਖੈਰ ਕਾਫੀ ਵਾਰੀ ਦੇਖਿਆ ਹੋਇਆ ਕਿਉਂਕਿ ਮੈਂ ਲੁਧਿਆਣੇ ਦੀ ਹਾਂ। ਬੱਚਿਆਂ ਨੇ ਪਹਿਲੀ ਵਾਰ ਦੇਖਿਆ ਸੀਗਾ, ਇਸ ਕਰਕੇ ਉਹਨਾਂ ਨੂੰ ਅਜੀਬ ਲੱਗ ਰਿਹਾ ਸੀਗਾ। ਕਹਿ ਰਹੇ ਸੀ, "ਮੰਮਾ, ਆਹ ਕੀ ਹੈ? ਇਹ ਕਿਹੜਾ ਗੇਟ ਹੈ?" ਸੋ ਇਹ ਆਪਣਾ ਫਸਟ ਗੇਟ ਆ, ਉਹ ਦੂਸਰਾ ਮੇਨ ਐਂਟਰੀ ਵਾਲਾ ਚੈਕਿੰਗ ਵਾਲਾ ਸੀਗਾ। ਇੱਥੋਂ ਸਟਾਰਟਿੰਗ ਹੋ ਜਾਂਦੀ ਆ। ਜਿਹੜਾ ਕਿਲ੍ਹੇ ਦਾ ਦ੍ਰਿਸ਼ ਆ, ਬਹੁਤ ਵਧੀਆ। ਕਹਿੰਦੇ ਨੇ ਵੀ ਜਿਹੜਾ ਸਾਈਡ 'ਤੇ ਹੈ, ਚਾਰੋਂ ਪਾਸੇ ਕਿਸੇ ਟਾਈਮ ਇੱਥੇ ਪਾਣੀ ਛੱਡਿਆ ਜਾਂਦਾ ਸੀਗਾ, ਕਿਉਂਕਿ ਮੈਨੂੰ ਇੰਨਾ ਨਹੀਂ ਪਤਾ ਜਿਹੜਾ ਕਿ ਮੈਂ ਤੁਹਾਨੂੰ ਦੱਸ ਸਕਾਂ। ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਨਾ ਆਪਾਂ ਇੰਨੇ ਜੋਗੇ ਹੈਗੇ ਹੀ ਆ ਜੇ ਆਪਾਂ ਕਿਸੇ ਨੂੰ ਸਮਝਾ ਸਕੀਏ ਜਾਂ ਦੱਸ ਸਕੀਏ। ਸੋ ਇੱਥੇ ਵੀ ਮੈਂ ਸਭ ਤੋਂ ਅੱਗੇ ਅੱਗੇ ਸੀ, ਸਾਰੇ ਜਣੇ ਪਿੱਛੇ ਪਿੱਛੇ ਸੀ, ਕਿਉਂਕਿ ਨਕੋਦਰ ਵੀ ਸਾਨੂੰ ਕਾਫੀ ਟਾਈਮ ਲੱਗ ਗਿਆ ਸੀ। ਅੱਜ ਭੀੜ ਕਾਫੀ ਸੀਗੀ ਨਕੋਦਰ। ਸੋ ਇਹ ਕਿਲ੍ਹੇ ਦਾ ਦ੍ਰਿਸ਼ ਹੈ, ਦੇਖੋ, ਕਿਉਂਕਿ ਬੱਚੇ ਆ ਸੁਬਾਹ ਦੇ ਘੁੰਮ ਰਹੇ ਸੀਗੇ, ਥੱਕ ਗਏ ਸੀਗੇ। ਇਹ ਤਾਂ ਸਾਡੇ ਆਂਦੇ ਆਂਦੇ ਸਲਾਹ ਬਣ ਗਈ ਸੀ ਇੱਥੇ ਆਉਣ ਦੀ। ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ, ਬੁੱਤ ਬਣਿਆ ਹੋਇਆ ਵਾ। ਸੋ ਕਾਫੀ ਵਧੀਆ ਲੱਗ ਰਿਹਾ ਸੀ। ਪਹਿਲਾਂ ਤਾਂ ਮੇਰਾ ਬੇਟਾ ਬਿਲਕੁਲ ਉੱਪਰ ਜਾ ਕੇ ਕਹਿੰਦਾ, "ਮੈਂ ਫੋਟੋ ਕਲਿੱਕ ਕਰਨੀ ਹੈ।" ਫਿਰ ਉੱਥੇ ਅਲਾਊ ਨਹੀਂ ਹੈ, ਉਹਨਾਂ ਨੇ ਮਨਾ ਕਰਤਾ ਸੀਗਾ। ਤੇ ਇਹ ਜਿਹੜਾ ਹੁਣ ਆਪਾਂ ਗੇਟ ਐਂਟਰ ਕਰਾਂਗੇ, ਜੇ ਤੁਹਾਨੂੰ ਦਿਖ ਰਿਹਾ ਜੀ, ਇਹ ਲਾਹੌਰੀ ਗੇਟ ਬਣਿਆ ਹੋਇਆ। ਅਗਰ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਤਾਂ ਉੱਪਰ ਲਿਖਿਆ ਹੋਇਆ ਸੀਗਾ ਲਾਹੌਰੀ ਗੇਟ। ਸੋ ਥੋੜ੍ਹਾ ਜਿਹਾ ਅੱਗੇ ਜਾ ਕੇ ਇਹਦੇ ਪੀਰਾਂ ਦੀ ਦਰਗਾਹ ਬਣੀ ਹੋਈ ਹੈ, ਜਿੱਥੇ ਹੁਣ ਆਪਾਂ ਮੱਥਾ ਟੇਕਾਂਗੇ। ਸੋ ਧਾਰੀਵਾਲ ਸਾਹਿਬ ਜੀ ਬੱਚਿਆਂ ਨੂੰ ਕਹਿ ਰਹੇ ਸੀ, ਕਾਫੀ ਟਾਈਮ ਹੁੰਦਾ, ਚੱਲੋ ਅੰਦਰ। ਇਹ ਜਿਹੜਾ ਸਾਈਡ 'ਤੇ ਨਾ ਬਣਿਆ ਹੋਇਆ ਵਾ, ਪੂਰੇ ਕਿਲ੍ਹੇ ਦਾ ਦ੍ਰਿਸ਼ ਦਿਖਾਇਆ ਹੋਇਆ ਮਾਡਲ ਦੇ ਜ਼ਰੀਏ, ਅੰਦਰ ਔਰ ਬਾਹਰਲਾ। ਕਾਫੀ ਵਧੀਆ ਮਾਡਲ ਬਣਿਆ ਹੋਇਆ ਸੀ। ਸਾਈਡ 'ਤੇ ਪਾਰਕ ਵਗੈਰਾ ਵੀ ਬਣੀ ਹੋਈ ਆ। ਜਿਨ੍ਹਾਂ ਨੂੰ ਪਤਾ, ਚਲੋ ਜਿਹੜੇ ਇੱਥੇ ਦੇ ਨੇ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਹੋਣਾ ਵਾ। ਕਾਫੀ ਮਤਲਬ ਗ੍ਰੀਨਰੀ ਹੈ ਇੱਥੇ, ਹਰਿਆਲੀ ਬਹੁਤ ਜ਼ਿਆਦਾ ਵਾ। ਸੋ ਜੋੜੇ ਜੋੜਾ ਘਰ 'ਚ ਰਹਿ ਕੇ ਅਸੀਂ ਮੱਥਾ ਵਗੈਰਾ ਹੁਣ ਟੇਕਣ ਨੂੰ ਅੰਦਰ ਜਾ ਰਹੇ ਸੀਗੇ। ਅੰਦਰ ਉਹਨਾਂ ਨੇ ਜਿਹੜੀ ਵੀਡੀਓ ਆ ਸ਼ੂਟ ਨਹੀਂ ਕਰਨ ਦਿੱਤੀ ਸੀਗੀ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਹੈ ਮੈਂ ਬਾਹਰੋਂ ਹੀ ਲਈ ਸੀ। ਉਹਨਾਂ ਨੇ ਉੱਥੇ ਵੀ ਫੋਨ ਬੰਦ ਕਰਵਾਤਾ ਸੀਗਾ। ਕਿਲ੍ਹੇ ਦਾ ਜਿਹੜਾ ਬਰਫੀ ਦਾ ਪ੍ਰਸ਼ਾਦ ਆ, ਬਹੁਤ ਟੇਸਟੀ ਹੈ। ਸੋ ਅੱਜ ਦਾ vlog ਆਪਣਾ ਇੰਨਾ ਹੀ ਹੈ। ਸੋਹਣਾ ਜਿਹਾ ਕਮੈਂਟ ਮੈਨੂੰ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ vlog ਦਾ ਕਰਦੇ ਹਾਂ ਇੱਥੇ ਹੀ and. Good night, bye bye.